ਧੋਖਾ ਦੇਣਾ ਮਿੱਤਰ ਬਣ ਕੇ ਸਭ ਤੋਂ ਗੱਲ ਹੈ ਮਾੜੀ, ਆਪਣਾ ਬਣ ਕੇ ਦੇਸ਼ ਗਵਾਂਢੀ ਕਰਦਾ ਅੱਜ ਗੱਦਾਰੀ। ਆਪਣਾ ਬਣ ਕੇ ਦੇਸ਼ ਗਵਾਂਢੀ ਕਰਦਾ ਅੱਜ ਗੱਦਾਰੀ। ਹੁਣ ਤੂੰ ਜੇ ਜਰਨੈਲਾਂ ਵਾਲੀ ਤਾਕਤ ਫੇਰ ਵਿਖਾ ਵੇ ਮੇਰੇ ਫੌਜੀਆਂ ਵੀਰਾ। ਦੁਸ਼ਮਣ ਮਾਰ ਮੁਕਾ ਵੇ ਮੇਰੇ ਫੌਜੀਆਂ ਵੀਰਾ। ਦੁਸ਼ਮਣ ਮਾਰ ਮੁਕਾ ਵੇ ਮੇਰੇ ਫੌਜੀਆਂ ਵੀਰਾ। ਸਾਰੀ ਦੁਨੀਆ ਜਾਣੇ ਅਸੀਂ ਹਾਂ ਸਭ ਅਮਨਾਂ ਦੇ ਹਾਮੀ। ਸਾਰੀ ਦੁਨੀਆ ਜਾਣੇ ਅਸੀਂ ਹਾਂ ਸਭ ਅਮਨਾਂ ਦੇ ਹਾਮੀ। ਪਰ ਦੁਸ਼ਮਣ ਨਹੀਂ ਭੱਜ ਸਕਦਾ ਸਾਥੋਂ ਮਾਰ ਕੇ ਝਕਾਨੀ। ਪਰ ਦੁਸ਼ਮਣ ਨਹੀਂ ਭੱਜ ਸਕਦਾ ਸਾਥੋਂ ਮਾਰ ਕੇ ਝਕਾਨੀ। ਦਗੇਬਾਜ਼ ਨਹੀਂ ਬਖਸ਼ੇ ਜਾਂਦੇ, ਇਤਿਹਾਸ ਹੈ ਗਵਾਹ ਵੇ ਮੇਰੇ ਫੌਜੀਆਂ ਵੀਰਾ। ਦੁਸ਼ਮਣ ਮਾਰ ਮੁਕਾ ਵੇ ਮੇਰੇ ਫੌਜੀਆਂ ਵੀਰਾ। ਦੁਸ਼ਮਣ ਮਾਰ ਮੁਕਾ ਵੇ ਮੇਰੇ ਫੌਜੀਆਂ ਵੀਰਾ। ਵੈਰੀ ਦੇ ਨਾਪਾਕ ਇਰਾਦੇ ਮਿੱਟੀ ਵਿੱਚ ਮਿਲਾ ਦੇ। ਵੈਰੀ ਦੇ ਨਾਪਾਕ ਇਰਾਦੇ ਮਿੱਟੀ ਵਿੱਚ ਮਿਲਾ ਦੇ। ਵਤਨ ਦੀ ਖਾਤਰ ਭਾਵੇਂ ਵੀਰਿਆ ਜਿੰਦੜੀ ਘੋਲ ਘੁਮਾ ਦੇ। ਭਾਰਤ ਦਾ ਹਰ ਵਾਸੀ ਮੇਰੇ, ਭਾਰਤ ਦਾ ਹਰ ਵਾਸੀ ਮੰਗੇ ਤੁਹਾਡੇ ਲਈ ਦੁਆ ਵੇ ਮੇਰੇ ਫੌਜੀਆਂ ਵੀਰਾ। ਦੁਸ਼ਮਣ ਮਾਰ ਮੁਕਾ ਵੇ ਮੇਰੇ ਫੌਜੀਆਂ ਵੀਰਾ। ਦੁਸ਼ਮਣ ਮਾਰ ਮੁਕਾ ਵੇ ਮੇਰੇ ਫੌਜੀਆਂ ਵੀਰਾ। ਆਪਣੀ ਮਾਤਰ ਭੂਮੀ ਤੇ ਨਾ ਕਿਸੇ ਗੈਰਾਂ ਦਾ ਸਾਇਆ। ਆਪਣੀ ਮਾਤਰ ਭੂਮੀ ਤੇ ਨਾ ਕਿਸੇ ਗੈਰਾਂ ਦਾ ਸਾਇਆ। ਹੁਣ ਨਾ ਬਖਸ਼ੀਂ ਵੈਰੀ ਨੂੰ ਜੋ ਹੱਦਾਂ ਟੱਪ ਕੇ ਆਇਆ। ਲੜੀ ਸੰਧੀਲੇ ਦੇਸ਼ ਦੀ ਖਾਤਰ, ਲੜੀ ਸੰਧੀਲੇ ਦੇਸ਼ ਦੀ ਖਾਤਰ, ਪਾਲੀ ਵੀਰੇ ਦੀ ਚਾਅ ਵੇ ਮੇਰੇ ਫੌਜੀਆਂ ਵੀਰਾ। ਦੁਸ਼ਮਣ ਮਾਰ ਮੁਕਾ ਵੇ ਮੇਰੇ ਫੌਜੀਆਂ ਵੀਰਾ। ਦੁਸ਼ਮਣ ਮਾਰ ਮੁਕਾ ਵੇ ਮੇਰੇ ਫੌਜੀਆਂ ਵੀਰਾ।